14 ਸਕੂਲਾਂ ਦੀਆਂ 24 ਬੱਸਾਂ ਦੀ ਕੀਤੀ ਚੈਕਿੰਗ, 10 ਬੱਸਾਂ ਦੇ ਕੀਤੇ ਚਲਾਨ, ਦੋ ਬੱਸਾਂ ਕੀਤੀਆਂ ਇੰਪਾਊਂਡ। ਬੀਤੇ ਦਿਨੀਂ ਹਰਿਆਣਾ ਦੇ ਮਹਿੰਦਰਗੜ੍ਹ ਜ਼ਿਲ੍ਹੇ ਵਿੱਚ ਸਕੂਲੀ ਬੱਸ ਪਲਟਣ ਦੀ ਮੰਦਭਾਗੀ ਘਟਨਾ ਤੋਂ ਬਾਅਦ ਪੰਜਾਬ ਅੰਦਰ ਸਕੂਲੀ ਬੱਚਿਆਂ ਦੀ ਸੁਰੱਖਿਆ ਨੂੰ ਧਿਆਨ ਵਿੱਚ ਰੱਖਦੇ ਹੋਏ ਇਸਤਰੀ ਤੇ ਬਾਲ ਵਿਕਾਸ ਵਿਭਾਗ, ਪੁਲਿਸ ਵਿਭਾਗ ਅਤੇ ਜ਼ਿਲ੍ਹਾ ਟਰਾਂਸਪੋਰਟ ਵਿਭਾਗ, ਸਿੱਖਿਆ ਵਿਭਾਗ ਵੱਲੋਂ ਸਾਂਝੇ ਤੌਰ ਤੇ ਵਿਸ਼ੇਸ਼ ਅਭਿਆਨ ਚਲਾ ਕੇ ਜ਼ਿਲ੍ਹੇ ਦੇ ਵੱਖ-ਵੱਖ ਸਕੂਲਾਂ ਦੀ ਬੱਸਾਂ ਦੀ ਚੈਕਿੰਗ ਕੀਤੀ ਗਈ ਅਤੇ ਤਕਰੀਬਨ 24 ਸਕੂਲੀ ਵਾਹਨਾਂ ਦੀ ਚੈਕਿੰਗ ਕੀਤੀ ਗਈ, ਜਿਨ੍ਹਾਂ ਵਿੱਚੋਂ ਸੇਫ ਸਕੂਲ ਵਾਹਨ ਪਾਲਿਸੀ ਦੀਆਂ ਸ਼ਰਤਾਂ ਨੂੰ ਪੂਰਾ ਨਾ ਕਰਨ ਤੇ 10 ਸਕੂਲੀ ਬੱਸਾਂ ਦੇ ਚਲਾਨ ਕੀਤੇ ਗਏ। ਇਸ ਮੌਕੇ ਤੇ ਜਾਣਕਾਰੀ ਦਿੰਦੇ ਹੋਏ ਕੰਚਨ ਅਰੋੜਾ, ਜ਼ਿਲ੍ਹਾ ਬਾਲ ਸੁਰੱਖਿਆ ਅਫਸਰ ਸ਼ਹੀਦ ਭਗਤ ਸਿੰਘ ਨਗਰ ਵੱਲੋਂ ਦੱਸਿਆ ਗਿਆ ਕਿ ਜ਼ਿਲ੍ਹਾ ਨਵਾਂਸ਼ਹਿਰ ਅੰਦਰ ਸ਼੍ਰੀ ਨਵਜੋਤਪਾਲ ਸਿੰਘ ਰੰਧਾਵਾ IAS, deputy commissioner ਸ਼ਹੀਦ ਭਗਤ ਸਿੰਘ ਨਗਰ ਦੇ ਦਿਸ਼ਾ ਨਿਰਦੇਸ਼ ਅਨੁਸਾਰ ਜ਼ਿਲ੍ਹੇ ਵਿੱਚ ਸਕੂਲੀ ਬੱਚਿਆਂ ਦੀਆਂ ਸੁਰੱਖਿਆ ਨੂੰ ਧਿਆਨ ਵਿੱਚ ਰੱਖਦੇ ਹੋਏ ਇਹ ਵਿਸ਼ੇਸ਼ ਅਭਿਆਨ ਚਲਾਇਆ ਗਿਆ। ਆਓ ਦੇਖਦੇ ਹਾਂ ਵਿਸ਼ੇਸ਼ ਰਿਪੋਰਟ ਨਵਾਂਸ਼ਹਿਰ।
ਇਹਦੇ ਨਾਲ ਆਰਟੀਓ ਡਿਪਾਰਟਮੈਂਟ ਹੈ, ਟ੍ਰੈਫਿਕ ਡਿਪਾਰਟਮੈਂਟ ਹੈ, ਇੱਕ ਚਾਈਲਡ ਪ੍ਰੋਟੈਕਸ਼ਨ ਡਿਪਾਰਟਮੈਂਟ ਹੈ। ਇਹਦੇ ਵਿੱਚ ਸਰ ਬੱਸਾਂ ਚੈੱਕ ਕੀਤੀਆਂ ਜਾ ਰਹੀਆਂ ਜਿਨ੍ਹਾਂ ਦੇ ਕੈਮਰਾਜ਼ ਨਹੀਂ ਲੱਗੇ ਹੋਏ ਨੇ, ਸਪੀਡ ਗਵਰਨਰ ਨਹੀਂ ਲੱਗੇ ਨੇ, ਬੱਚਿਆਂ ਦੀ ਸੇਫਟੀ ਦੇ ਰਿਗਾਰਡਿੰਗ ਹੈ, ਕਿਉਂਕਿ ਰੀਸੈਂਟਲੀ ਹਰਿਆਣਾ ਦੇ ਵਿੱਚ ਵੀ ਇੱਕ ਐਕਸੀਡੈਂਟ ਹੋਇਆ ਸੀ, ਜਿਸ ਕਾਫੀ ਬੱਚਿਆਂ ਦੀ ਡੈਥ ਹੋਈ ਹੈ। ਉਸ ਨੂੰ ਦੇਖਦੇ ਹੋਏ ਸਾਡੀ ਪੰਜਾਬ ਸਰਕਾਰ ਨੇ ਆਰਡਰ ਜਾਰੀ ਕੀਤੇ ਸੀਗੇ ਕਿ ਬੱਸਾਂ ਦੀ ਚੈਕਿੰਗ ਕੀਤੀ ਜਾਵੇ ਤਾਂ ਕਿ ਬੱਚਿਆਂ ਦੀ ਸੁਰੱਖਿਆ ਵਧੀਆ ਤਰੀਕੇ ਨਾਲ ਮੇਨਟੇਨ ਕੀਤੀ ਜਾਵੇ। ਤਾਂ ਉਸ ਸੰਬੰਧ ਵਿੱਚ ਆਪਾਂ ਜਿਹੜੇ ਚਲਾਨ ਕੱਟੇ ਹੋਏ ਨੇ ਅੱਜ, ਉਹਦੇ ਵਿੱਚ ਕਾਊਂਟਿੰਗ ਆਪਣੇ ਕੋਲ ਹੈਗੀ ਹੈ। ਮਸ਼ੀਨ ਦੇ ਵਿੱਚ ਆਨਲਾਈਨ ਵਿੱਚ ਤਿੰਨ ਚਲਾਨ ਕੱਟੇ ਗਏ ਨੇ, ਜਿਹੜਾ ਇੱਕ ਬੰਦਾ ਮੌਕੇ ਤੇ ਪੇ ਕਰ ਗਿਆ ਸੀ, ਜਿਹਦੇ 'ਚ ਅਟੈਂਡੈਂਟ ਨਹੀਂ ਸੀ। ਤਾਂ ਦੋ ਗੱਡੀਆਂ ਇੰਪਾਊਂਡ ਕੀਤੀਆਂ ਗਈਆਂ ਜਿਹਨਾਂ ਡਾਕੂਮੈਂਟ ਜ਼ਿਆਦਾ ਬੁਰੀ ਤਰ੍ਹਾਂ ਘੱਟ ਸੀ, ਲਾਈਕ ਉਹਨੇ ਫਿਟਨੈਸ ਟੈਕਸ ਵੀ ਟੁੱਟੇ ਹੋਏ ਨੇ, ਉਹ ਗੱਡੀਆਂ ਇੰਪਾਊਂਡ ਕਰ ਲਈਆਂ।
कोई घटना घटने के बाद ही हरकत में क्यों आ जाए प्रशासन?
ਨਹੀਂ, ਪੰਜਾਬ 'ਚ ਕੋਈ ਘਟਨਾ ਨਹੀਂ ਘਟੀ।
ਨਹੀਂ, ਹਰਿਆਣਾ 'ਚ ਘਟਨਾ ਘਟੇ ਤਾਂ यहाँ
ਸਾਡੇ ਰੈਗੂਲਰ ਚੱਲਦੀ ਰਹਿੰਦੀ, ਸਾਡੇ ਸੇਫ ਸਕੂਲ ਵਾਹਨ ਦੇ ਤਹਿਤ ਰੈਗੂਲਰ ਚੈਕਿੰਗ ਹੁੰਦੀਆਂ ਰਹਿੰਦੀਆਂ, ਹਰ ਮਹੀਨੇ ਚੈਕਿੰਗ ਹੁੰਦੀਆਂ ਹੈ। ਸਾਡੇ ਇੱਦਾਂ ਦੀ ਕੋਈ ਦਿੱਕਤ ਨਹੀਂ।
ਲਗਾਤਾਰ ਮੁਹਿੰਮ ਚੱਲੂਗੀ ਇਸ ਤਰ੍ਹਾਂ?
ਹਾਂਜੀ।
ਲਗਾਤਾਰ ਮੁਹਿੰਮ ਚੱਲੂਗੀ ਇਸ ਤਰ੍ਹਾਂ?
ਹਾਂਜੀ, ਚੱਲਦੀ ਰਹੇਗੀ, ਨਿਰੰਤਰ ਚੱਲਦੀ ਰਹੇਗੀ। ਕਈ ਮਹੀਨਾ ਰੁਕੇ ਹੋ ਜਾਏਗੀ, 15 ਦਿਨ ਰੁਕੇ ਹੋ ਜਾਏਗੀ, ਵਿੱਚ ਵਿੱਚ ਹੁੰਦੀ ਰਹੇਗੀ ਤਾਂ ਕਿ ਅਵੇਅਰ ਰਹਿਣ ਸਾਰੇ। ਠੀਕ ਹੈ ਜੀ, thank you.
Sir, ਅੱਜ ਅਸੀਂ ਦੁਬਾਰਾ, ਕੱਲ੍ਹ ਚੈਕਿੰਗ ਸ਼ੁਰੂ ਕੀਤੀ ਸੀ, ਅੱਜ ਅਸੀਂ ਦੁਬਾਰਾ ਸਕੂਲ ਬੱਸਾਂ ਦੀ ਚੈਕਿੰਗ ਕੀਤੀ ਹੈ, ਜਿਸ ਦੇ ਤਹਿਤ ਅਸੀਂ ਸੇਫ ਸਕੂਲ ਵਾਹਨ ਪਾਲਿਸੀ ਸਕੀਮ ਦੀ ਜੋ ਕੰਡੀਸ਼ਨਸ ਹੈ, ਉਹਨੂੰ ਅਸੀਂ ਚੈੱਕ ਕਰ ਰਹੇ ਹਾਂ ਕਿ ਸਕੂਲ ਦੀ ਬੱਸਾਂ ਪੂਰੀਆਂ ਕਰ ਰਹੀਆਂ ਕਿ ਨਹੀਂ। ਅੱਜ ਅਸੀਂ ਇੱਥੇ ਪੁਲਿਸ ਡਿਪਾਰਟਮੈਂਟ ਤੋਂ ਸਾਡੇ ਨਾਲ ਟੀਮ ਮੈਂਬਰਸ ਹੈ, ਆਰਟੀਓ ਆਫਿਸ ਤੋਂ ਹੈਗੇ ਆ ਸਾਡੇ ਨਾਲ, ਔਰ ਇਸ ਦੇ ਨਾਲ ਹੀ ਐਜੂਕੇਸ਼ਨ ਡਿਪਾਰਟਮੈਂਟ ਹੈ, ਅਸੀਂ ਇਸਤਰੀ ਤੇ ਬਾਲ ਵਿਕਾਸ ਵਿਭਾਗ ਤੋਂ ਮੈਂ ਜ਼ਿਲ੍ਹਾ ਬਾਲ ਸੁਰੱਖਿਆ ਅਫਸਰ, ਪੂਰੀ ਇੱਕ ਟੀਮ ਬਣੀ ਹੋਈ ਹੈ ਜਿਹਨੇ ਅੱਜ ਸਵੇਰੇ 7:30 ਵਜੇ ਹੀ ਨਾਕਾ ਲਗਾ ਲਿਆ ਸੀ। ਔਰ ਅੱਜ ਅਸੀਂ ਤਕਰੀਬਨ 8 ਤੋਂ 9 ਬੱਸਸ ਚੈਕਿੰਗ ਕੀਤੀ ਹੈ, ਜਿਹਦੇ ਵਿੱਚ ਕਿ ਸਾਡੇ ਦੋ ਬੱਸਸ ਇੰਪਾਊਂਡ ਹੋਈਆਂ, ਦੋ ਬੱਸਸ ਇੰਪਾਊਂਡ ਹੋਈਆਂ ਔਰ ਤਿੰਨ ਬੱਸਸ ਦੇ ਚਲਾਨ ਹੋਏ। ਬਾਕੀ ਹੁਣ ਜਿਵੇਂ ਕਿ ਟਾਈਮ ਹੋ ਚੁੱਕਿਆ 8:30 ਵਜੇ ਦਾ, ਤਾਂ ਸਾਨੂੰ ਲੱਗ ਰਿਹਾ ਕਿ ਸਕੂਲ ਬੱਸਸ ਦਾ ਜਾਣ ਦਾ ਟਾਈਮ ਖਤਮ ਹੋ ਚੁੱਕਿਆ ਹੈ। ਤਾਂ ਅਸੀਂ ਕੋਸ਼ਿਸ਼ ਕਰਾਂਗੇ ਹੁਣ ਅੱਗੇ ਦੁਬਾਰਾ ਚੈਕਿੰਗ, ਕੱਲ੍ਹ ਛੁੱਟੀ ਤੋਂ ਬਾਅਦ ਪਰਸੋਂ ਚੈਕਿੰਗ ਕਰਾਂਗੇ।
ਮੈਮ, ਜਿਹੜੀ ਗੱਡੀ ਇੰਪਾਊਂਡ ਦੀ ਕੀ ਕੀ ਖਾਮੀਆਂ ਕੀ ਸੀ ਉਸਮੇਂ?
ਸਰ, ਖਾਮੀਆਂ ਉਹਦੇ 'ਚ ਬਸ ਲਾਇਸੈਂਸ ਨਹੀਂ ਸੀ ਡਰਾਈਵਰ ਦਾ, ਐਕਸਪਾਇਰਡ ਸੀ, ਫਿਟਨੈਸ ਸਰਟੀਫਿਕੇਟ ਨਹੀਂ ਸੀ ਔਰ ਟੈਕਸ ਨਹੀਂ ਸੀ ਉਹਦਾ, ਔਰ ਇਸ ਲਈ ਉਹਦੇ ਲੇਡੀ ਅਟੈਂਡੈਂਟ ਕਾਫੀ ਕੁਝ ਸੀ ਜੋ ਕਿ ਕੰਪਲੀਟ ਨਹੀਂ ਸੀ ਕੰਡੀਸ਼ਨ। ਸੇਫ ਸਕੂਲ ਵਾਹਨ ਅਟੈਂਡੈਂਟ ਸੇਫ ਸਕੂਲ ਵਾਹਨ ਪਾਲਿਸੀ ਦੇ ਤਹਿਤ ਲੇਡੀ ਅਟੈਂਡੈਂਟ ਕੁਝ ਬੱਸਸ, 50% ਬੱਸਸ ਵਿੱਚ ਪਾਈ ਗਈ ਹੈ, ਲੇਕਿਨ ਜਿਹੜੀ ਅਸੀਂ ਇੰਪਾਊਂਡ ਕੀਤੀ ਉਹਦੇ ਲੇਡੀ ਅਟੈਂਡੈਂਟ ਵੀ ਨਹੀਂ।
ਅਟੈਂਡੈਂਟ ਪਾਏ ਗਏ ਸਾਰੇ में? ਹੁਣ ਲਗਾਤਾਰ ਕਾਰਵਾਈ ਚੱਲੂਗੀ ਇਸ ਤਰ੍ਹਾਂ?
ਬਿਲਕੁਲ ਸਰ, ਪੂਰਾ ਅਪ੍ਰੈਲ ਮੰਥ ਅਸੀਂ ਕਾਰਵਾਈ ਕਰਨੀ ਹੈ। ਉਸ ਤੋਂ ਅੱਗੇ ਵੀ ਸਾਡੀ ਕੋਸ਼ਿਸ਼ ਰਹੇਗੀ ਕਿ ਮਹੀਨੇ 'ਚ ਦੋ, ਤਿੰਨ ਜਾਂ ਚਾਰ ਵਾਰ ਐਟਲੀਸਟ ਚੈਕਿੰਗ ਕੀਤੀ ਜਾਏ।
ਇਹ ਨਵਾਂਸ਼ਹਿਰ ਇਲਾਵਾ ਇਹ ਬੰਗਾ, ਬਲਾਚੌਰ ਵੀ ਹੋਏਗਾ ਸਿਰਫ ਨਵਾਂ ਸ਼ਹਿਰ ਹੀ ਹੈ?
ਹਾਂਜੀ ਸਰ, ਨਵਾਂਸ਼ਹਿਰ ਦੇ ਜਿੰਨੇ ਵੀ ਬਲਾਕ ਹੈ, ਪੰਜ ਬਲਾਕ ਹੈ, ਬਲਾਚੌਰ, ਬੰਗਾ, ਔੜ, ਸੜੋਆ, ਨਵਾਂਸ਼ਹਿਰ ਤਾਂ ਚੱਲ ਹੀ ਰਹੀ ਹੈ। ਅਸੀਂ ਆਉਣ ਵਾਲੇ 15 ਦਿਨਾਂ ਦੇ ਅੰਦਰ ਅੰਦਰ ਬਾਕੀ ਚਾਰ ਬਲਾਕ ਵੀ ਕਵਰ ਕਰਾਂਗੇ।
ਤੇ ਜਿਹੜਾ ਮੈਂ।